ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਚਾਰ ਗਾਵਾਂ ਦਿਖਾ ਦਾਂਗੇ, ਦੋ ਦਿਖਾਵਾਂਗੇ ਗੱਬਣਾ, ਦੋ ਤਾਜ਼ੀਆਂ ਸੂਈਆਂ ਦਿਖਾਵਾਂਗੇ, ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਹੈ, ਗਿਰਲੈਂਡੋ ਅੰਗ 'ਚ ਪੈਂਦੀ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਤੇ ਬੱਚਾ ਬਹੁਤ ਪਿਆਰਾ ਦਿੱਤਾ ਨਾਲ। ਤੇ ਇੱਕ ਆਹ ਵੱਛੀ ਦਿਖਾਵਾਂਗੇ, ਕੁਆਲਿਟੀ ਇਹ 'ਚ ਵੀ ਫੁੱਲ ਹੈ ਤੇ ਸੁਭਾਅ ਦੇ ਪਸ਼ੂ ਤਕਰੀਬਨ ਬਾਈ ਦੇ ਠੰਡੇ ਸੀਲ ਹੀ ਹੁੰਦੇ ਨੇ। ਇਹਦਾ ਥਣ ਦਾ ਸਾਈਜ਼ ਕਰ ਸਕਦੇ ਹੋ ਚੈੱਕ। ਤੇ ਇਹਦੇ ਨਾਲ ਆ ਗਈ ਜਰਸੀ ਵੱਛੀ। ਤੇ ਬਾਕੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾ ਦਾਂਗੇ। ਰੇਟ ਤੁਹਾਨੂੰ ਪਤਾ ਆ ਤਕਰੀਬਨ ਤਕਰੀਬਨ ਵੀਡੀਓ ਦੇ ਵਿੱਚ ਹੀ ਹੁੰਦਾ ਸਾਰੀਆਂ ਗਾਵਾਂ ਦਾ। ਆ ਜਾ ਚਮਕੌਰ ਫਿਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੀ ਜਿਹੀ ਕਿਰਪਾ, ਬਹੁਤ ਵਧੀਆ ਵੀਰੇ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾਂ ਇੱਕ ਨੰਬਰ ਆ।
ਕਰ ਲਈਏ ਸ਼ੁਰੂ ਇੱਥੋਂ।
ਕਰ ਦੋ ਕਰ ਦੋ ਸ਼ੁਰੂ ਬਾਅਦ ਜਿਵੇਂ ਮਰਜ਼ੀ।
ਆ ਮਾਰ ਗਰੀ ਇਹਦੇ ਆਰਡਰ ਤੇ, ਬਿਲਕੁਲ ਠੋਸ ਆਰਡਰ ਦੀ ਆ ਗਈ, ਪੱਕੇ ਆਰਡਰ ਦੀ, ਪੱਥਰ ਵਰਗਾ ਆਰਡਰ ਪਿਆ ਜਮਾ ਇਹਨਾਂ।
ਠੋਸ ਆਰਡਰ ਦੀ ਆ ਵੀਰੇ।
ਇੱਥੋਂ ਦੇਖੋ, ਬਿਲਕੁਲ ਨਾਲ ਲੱਗਮਾ ਮਜ਼ਬੂਤ ਜੜਦਾ, ਥਣ ਐਸਾ ਲੱਗਿਆ ਵੀ ਚਾਹੇ ਯਾਰ ਜਵਾਕ ਹੀ।
ਠੰਡੀ ਸੀਲ ਬਹੁਤ ਆ ਗੁਰੀ। ਜਵਾਕ ਜੋੜੇ ਚੋਣ ਲੱਗਾ।
ਤੇ ਆਹ ਨਾਲ ਗਹਿਰੀ ਬੱਚੀ ਆ ਬਾਲੀ ਐਕਟਿਵ ਹੈ ਇਹਦੇ ਨਾਲ ਓਏ।
ਬੱਸੀ ਦਾ ਨੰਨੀ ਬਰੰਦੀ ਬੱਸੀ ਆ ਮਗਰ ਦੇਖੀ, ਜਰਸੀ ਬੱਸੀ ਆ ਦੇਖੀ, ਓਡੀ ਆ ਓਡੀ ਆ ਦੇਖੀ ਇਹ ਜਿੱਡੀ ਫੁੱਲ ਜਿੱਡੀ ਆ।
ਹਾਂ, ਆ ਆ ਗਈ ਨਾਲ ਬੱਚੀ, ਕੱਦ ਵੀ ਚੰਗਾ ਰੱਖਦੀ ਆ। ਤੇ ਸੂਈ ਕਦੋਂ ਨੂੰ ਘਰੇ?
ਸੂਈ ਕੱਲ ਵੀ ਸੂਈ ਹੋਈ ਆ ਵੀਰੇ ਸ਼ਾਮ ਦੀ, ਤੇ ਛੇ ਤੋਂ ਸੱਤ ਕਿਲੋ ਦੁੱਧ ਕੱਢਤਾ ਮੈਂ ਸੁਬਾਹ।
ਤੋਰ ਬਾਈ ਖੋਲ ਕੇ। ਠੀਕ ਹੈ ਗੱਲ।
ਹਾਂ
ਦੁੱਧ ਬਾਈ ਕਹਿੰਦਾ ਛੇ ਤੋਂ ਸੱਤ ਕਿਲੋ ਸਵੇਰੇ ਕੱਢਿਆ ਹੋਇਆ ਹੈ ਤੇ ਆਰਡਰ ਬਹੁਤ ਪਸੰਦੀਦਾ ਆਰਡਰ ਹੈ ਇਹ।
ਹਾਂ, ਬਾਹਲਾ ਚੰਗਾ ਦੁੱਧ, ਬਾਈ ਤੋਂ ਤੇਈ ਕਿਲੋ ਦੁੱਧ ਕੱਢਿਆ ਹੋਇਆ ਬੱਸੀ ਦਾ ਬਈ ਯਾਰ।
ਦੰਦਾਂ 'ਚ ਤਾਂ ਨਹੀਂ ਦੇਖੀ?
ਦੰਦਾਂ ਦਾ ਸਿੱਗੀ ਆ ਬਈ ਯਾਰ
ਦੰਦਾਂ 'ਚ ਆ ਗਈ ਛੇ ਦੰਦ। ਆਰਡਰ ਬਿਲਕੁਲ ਫਿੱਟ ਹੈ, ਮਤਲਬ ਕਿ ਕਾਮਯਾਬ ਆਰਡਰ ਕਹਿ ਸਕਦਾ, ਜਿਹੜਾ ਫੁੱਲ ਕਾਮਯਾਬ ਰਹਿੰਦਾ।
ਬਿਲਕੁਲ ਜੰਬਾਲ ਨੇ। ਹਾਂ, ਫਰਸ ਫੁਰਸ ਵਾਲੇ ਬੱਸੀ ਅਸਲ ਇਹ ਤੇ ਕੁਆਲਿਟੀ ਬਸ
ਹਾਂ, ਤੇ ਅਗਲੇ ਬੰਨੇ ਵੀ ਦਿਖਾ ਦੀ ਗਹਿਰੀ ਸਾਈਡ ਤੋਂ, ਥਣ ਦਾ ਸਾਈਜ਼ ਸੋਹਣਾ ਰੱਖਦੀ ਹੈ, ਤਕਰੀਬਨ ਮੱਝਾਂ ਦੇ ਨਾਲ ਦਾ ਹੀ ਰੱਖਦੀ ਹੈ ਥਣ ਦਾ ਸਾਈਜ਼, ਆਰਡਰ ਕੁਆਲਿਟੀ ਤੇ ਚੀਜ਼ਾਂ ਬਾਈ ਕੋਲ ਕੁਆਲਿਟੀ ਦੀ ਹੁੰਦੀਆਂ ਜਿੱਦੇ ਵੀ ਆਪਾਂ ਤੁਹਾਨੂੰ ਦਿਖਾਉਣੇ ਹੁੰਦੇ ਆ।
ਬਿਲਕੁਲ ਵੀਰੇ।
ਤਕਰੀਬਨ ਕੋਈ ਨਾਰਮਲ ਪਸ਼ੂ, ਮਾੜਾ ਪਸ਼ੂ ਕਹਿ ਲਈਏ, ਕਦੇ ਦਿਖਾਇਆ ਨਹੀਂ ਇਸ ਘਰ ਦੇ ਵਿੱਚੋਂ। ਚੰਗੇ ਪਸ਼ੂ ਆਉਂਦੇ ਆ ਜਦੋਂ ਵੀ ਆਉਂਦੇ ਆ। ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ, ਕੱਲ ਦੀ ਸੂਈ ਹੋਈ ਆ, ਕੱਲ ਸ਼ਾਮ ਦੀ।
ਕੱਲ ਸ਼ਾਮ ਦੀ ਸੂਈ ਹੋਈ ਆ ਬਸ।
ਨਾਲ ਆ ਗਈ ਬੱਚੀ।
ਹਾਂ, ਜੇਰ ਦੀ ਮੇਰੇ ਕੋਲ ਨਾਲ ਬੱਸੇ, ਜੇਰ ਦੀ ਮੇਰੇ ਕੋਲ ਵੀਡੀਓ ਹੈਗੀ ਆ ਬਈ।
ਠੀਕ ਆ, ਉਹਦੀ ਆਪਣੀ ਗਾਰੰਟੀ ਆ।
ਹਾਂ, ਆਪ ਗਾਂਡੀ ਵੀਡੀਓ ਪਾ ਦਾਂਗੇ ਆਪਾਂ, ਨਾਲ ਦਿਖਾ ਦਾਂਗੇ।
ਠੀਕ ਆ ਗੱਲ। ਆਰਡਰ ਬੜਾ ਸੋਹਣਾ ਰੱਖਦੀ ਆ, ਕਮਾਲ ਆ ਬਾਈ।
ਬਾਹ ਸੁਣਾ, ਸੀਲ ਠੰਡੀ ਵਾਧੂ ਆ ਵੀਰੇ ਦਾ।
ਇਹ ਇੱਥੋਂ ਦਿਖਾ ਦੀ ਕਰੀਏ, ਇੱਕ ਮਿੰਟ ਇੱਕ ਮਿੰਟ ਬਾਈ ਛੱਡੀ, ਇੱਥੋਂ ਥਣ, ਇੱਥੋਂ ਥਣ ਦਾ ਸਾਈਜ਼ ਦਿਖਾ ਦੀ ਇੱਥੋਂ ਤੇ ਇੱਥੋਂ ਫੇਸ ਵਾਲੇ ਪੱਖ ਤੋਂ ਮਾਰਦੀ।
ਲੈ ਦੇਖ ਇਧਰ ਜਮਾ ਜੇ ਇੱਕ ਨੰਬਰ ਆ ਭਰਾ ਮੇਰਾ। ਬਾਹਲੀ ਆ ਬਾਹਲੀ ਫੇਸ ਕੁਆਲਿਟੀ।
ਜਾਤ ਨਸਲ ਵੀ ਫੁੱਲ ਆ ਤੇ ਬੱਚੇ ਤੋਂ ਜਿੱਦਾਂ ਦੇ ਮਰਜ਼ੀ ਲੈ ਲਿਓ।
ਹਾਂ
ਜਿਵੇਂ ਹੁਣ ਇਹਨੇ ਜਰਸੀ ਦੀ ਬੱਚੀ ਵੀ ਪਾਤੀ ਪਿਓਰ ਜਰਸੀ ਦੇ ਵਿੱਚ ਕਹਿ ਲਈਏ, ਬੱਚਾ ਜਰਸੀ ਦਾ ਵੀ ਚੰਗਾ ਪਾ ਦੂ ਤੇ ਐਚ ਐਫ ਦਾ ਵੀ ਪਾ ਦੂ, ਜਿੱਦਾਂ ਦਾ ਸੀਮਨ ਲਾ ਦੋਗੇ ਬੱਚਾ ਉਦਾਂ ਦਾ ਦੇਣ ਵਾਲੀ ਬੱਚੀ ਹੈ।
ਹਾਂ ਬਿਲਕੁਲ ਬਿਲਕੁਲ ਵੀਰੇ, ਨਜ਼ਾਰੇ ਦੇ ਦੂ ਵੀਰੇ ਯਾਰ। ਗਰਮੀ ਦੇ ਸੀਜ਼ਨ ਵਾਲੀ ਕੰਮ ਆ ਯਾਰ, ਬਾਈ ਤੇਈ ਕਿਲੋ ਨੂੰ ਮਿਹਣਾ ਨਹੀਂ ਰੱਖਦਾ ਬੱਸੀ ਨੂੰ।
ਆ ਗਈ ਬਿਲਕੁਲ ਪੱਕੇ ਆਰਡਰ 'ਚ। ਤੇ ਉਰਲੇ ਬੰਨੇ ਸਾਈਡ ਤੋਂ ਦਿਖਾ ਦੀ ਗਰੀ, ਹੌਲੀ ਤੋਰ ਬਾਈ, ਥੋੜੀ ਥੋੜੀ ਹੌਲੀ ਤੋਰ ਦੇ।
ਹਾਂ, ਬੜੀ ਹੌਲੀ ਤੋਰਦੇ ਮਾੜੇ ਖਿੱਚਦੀ ਆ ਬੱਚੇ ਨੂੰ।
ਤੇ ਚਮਕ ਦਮਕ ਵੀ ਚੰਗੀ ਆ ਬੱਚੀ ਦੇ ਵਿੱਚ ਤੇ ਗਾਂਹ ਵਾਲੇ ਬੰਨੇ ਨਾੜਾਂ ਨੇ ਆਰਡਰ ਤੇ ਬਹੁਤ ਆ।
ਆਰਡਰ ਤੇ ਦੇਖੀ ਨਾੜਾਂ ਦੇਖੀ,
ਲੈ ਚੱਲ ਬਾਈ, ਜਮਾਂ ਐਨ ਪੱਕੇ ਲੇਵੇ ਦੀ ਆ ਗਈ, ਜਿਹਨੂੰ ਆਪਾਂ ਕਹਿ ਲਈਏ ਨਾ ਜਿਵੇਂ।
ਨਜ਼ਾਰੇ ਦੇ ਦੂ ਬਈ ਯਾਰ ਜਿਹਨੂੰ ਜਿਹਨੇ ਮਤਲਬ ਰੱਖਣੀ ਆ, ਜਿਵੇਂ ਹੁਣ ਇੱਕ ਗਾਂ ਜਿਹਨੇ ਰੱਖਣੀ ਆ ਕੋਠੀ 'ਚ, ਨਜ਼ਾਰੇ ਦੇ ਦੂ ਬਸ ਇਹ ਉਹ ਸਿਸਟਮ ਆ।
ਹਾਂਜੀ, ਉਹ ਸਿਸਟਮ ਆ ਜਿਵੇਂ ਲੈਂਟਰ ਨਹੀਂ ਪਾਇਆ ਹੁੰਦਾ ਠੋਕ ਕੇ, ਜਮਾਂ ਐਨ ਆਰਡਰ ਉਦਾਂ ਦਾ ਬਿਲਕੁਲ ਫਿਕਸ ਨਾਲ ਲੱਗਵਾ।
ਹਾਂ, ਨਜ਼ਾਰੇ ਦੇ ਦੂ। ਦੇਖੀ ਆਰਡਰ ਦੇਖੀ ਲੈ, ਇੱਕ ਹੋਰ ਆ ਵੀ ਆਏ ਨਹੀਂ ਹੈਗੀ, ਲੈ ਲੱਤਾਂ ਮਾਰਨ ਦੇਖੀ ਲੈ, ਦਿਖਾਈ ਲੇਵਾ ਲੈ ਦੇਖੀ ਬਈ ਯਾਰ ਲੇਵਾ
ਤੇ ਧਾਰਾਂ ਵੀ ਤੇ ਦਿਖਾਵਾਂਗੇ ਮਾਰ ਚੱਲ ਬਈ।
ਦਿਖਾ
ਲੈ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ,
ਤੇ ਬਾਈ ਜੀ ਇੱਕ ਨੰਬਰ ਆ ਭਰਾ ਮੇਰੇ, ਦੋਨੇ ਪੈਸੇ ਜਿਵੇਂ ਮਰਜ਼ੀ ਬੈਠੀ, ਕੋਈ ਕੁਝ ਨਹੀਂ ਕਹਿੰਦੀ ਯਾਰ।
ਗਿਰਲੈਂਡੋ ਵਾਲਾ ਕੰਮ ਹੀ ਆ।
ਬਾਅਦ ਚ ਚੋਣਾ ਮੋਟਾ ਮੋਟਾ ਚੋਣ ਲੱਗਾ ਬਾਈ ਯਾਰ, ਜਿਵੇਂ ਮਰਜ਼ੀ ਕੋਈ ਨਹੀਂ ਕੋਈ ਹਿਲਦੀ ਚੱਲਦੀ ਹੈ ਨਹੀਂ, ਹਿੱਲ ਚੱਲਣ ਵਾਲਾ ਕੰਮ ਹੀ ਵਧੀਆ ਲੱਗਾ ਪਰਮਾਤਮਾ ਨੇ ਇਹੀ ਕਿਰਪਾ ਦੀ।
ਠੀਕ ਆ ਗੱਲ। ਤੇ ਬਿਨਾਂ ਨਿਆਣੇ ਤੋਂ ਪੱਕੇ ਆਰਡਰ ਦੀ ਦੋਨਾਂ ਪਾਸੇ ਬਹਿ ਕੇ ਚੋਣ ਐਸਾ ਮੋਟਾ ਲੱਗਿਆ, ਉਹ ਤੁਹਾਡੇ ਸਾਹਮਣੇ ਹੀ ਆ।
ਲੈ ਦੇਖੀ ਜਾ ਮੂਹਰੇ ਦਿਖਾ ਜਾ ਕੇ ਪਰ ਭਰਾ ਮੇਰਾ, ਦੇਖੀ ਤਾਂ ਥਣ ਥਣ ਦੇਖੀ ਲੈ ਕਰ, ਦੇਖੀ ਨਾਣਾ ਆਰਡਰ ਤੇ ਦੇਖੀ ਐ ਪਈਆਂ ਨੇ, ਬਿੰਨੀ ਪਈ ਆ।
ਥਣ ਦਾ ਸਾਈਜ਼ ਦਿਖਾ ਦੇ ਗਰੀ, ਪਛਾਣ ਦਿਖਾ ਦੇ।
ਲੈ
ਹਿੱਲਣ ਜੁਲਣ ਵਾਲਾ ਸੀਨ ਤਾਂ ਨਹੀਂ।
ਨਾ ਨਾ ਲੈ ਮਾਰ ਦੇ ਗੁਰੂ, ਤੂੰ ਦੇ ਲੈ ਬਾਈ ਮੈਨੂੰ, ਤੂੰ ਵੀ ਆ ਦੇ ਲੈ, ਕੋਈ ਚੱਕਰੀ ਕੋਈ ਨਹੀਂ ਯਾਰ।
ਲੈ ਛੱਡ ਦੇ, ਛੱਡ ਦੇ, ਛੱਡ ਦੇ। ਲੈ ਆਪਾਂ ਵੀ ਦੇਖ ਲੈਂਦੇ ਮਾਰ ਕੇ ਧਾਰਾਂ।
ਇੱਕ ਨੰਬਰ ਚ ਬਾਈ ਦੱਸ ਦੀ ਜੇ ਸਹੀ ਦਾ ਸਹੀ ਦਾ। ਇੱਕ ਨੰਬਰ ਚ ਬਾਈ ਯਾਰ।
ਗਿਰਲੈਂਡੋ ਵਾਲਾ ਕੰਮ ਹੀ ਆ। ਜਿੱਦਾਂ ਗਿਰਲੈਂਡੋ ਦਾ ਚੋਣ ਲੱਗਿਆ ਨਾ, ਉਦਾਂ ਦਾ ਹੀ ਚੋਣ ਲੱਗਿਆ ਹੋਇਆ ਬੈਠ ਨੂੰ।
ਬਾਅਦ ਚੋਣ ਖੁੱਲਾ ਹੱਥ ਦੋਵਾਂ ਦੇ ਗੁਰੂ।
ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਯਾਰ ਵੀ ਨੱਬੇ ਕਰਦੇ ਤਾਂ ਵੀ ਭਰਾ ਮੇਰੇ ਬੱਸੀ ਦਾ ਥੋੜਾ ਜਿਹਾ ਯਾਰ, ਬਸ ਅੱਸੀ ਹਜ਼ਾਰ ਦੀ ਦੇ ਦਾਂਗੇ ਬੱਸੀ ਭਰਾ ਮੇਰਾ ਪੂਰੇ ਅੱਸੀ ਹਜ਼ਾਰ।
ਕਿੰਨੇ ਪੂਰੇ ਦੀ?
ਦੇਖੀ ਆਰਡਰ ਕਿਵੇਂ ਫੈਕਸ ਆਰਡਰ ਦੀ ਆ, ਮਾਨ ਤਾਨ ਕਰ ਦਾਂਗੇ ਆਪਾਂ ਭਰਾ ਮੇਰਾ, ਬਸ ਨਾਲ ਬੱਸੀ ਤਾਂ ਦੇਣੀ ਦੇਣੀ ਆ ਭਰਾ ਮੇਰਾ।
ਮਾਨ ਤਾਨ ਜਾਂ ਕੋਈ ਨਾਲ ਵੱਛੀ ਵੀ ਦੇ ਦਾਂਗੇ। ਤੇ ਆਪ ਸ਼ੌਕੀਨ ਵੀ ਖੁੱਲਾ ਨਵੇਂ ਹਾਣ ਚ ਆ, ਦੰਦਾਂ 'ਚ ਛੇ ਦੰਦ ਆ।
ਬਾਹਲੀ ਸੋਹਣੀ ਯਾਰ, ਸ਼ੇਰਾਂ ਦਾ ਜਮਾ ਬਿਊਟੀ ਦੇ ਵਿੱਚ ਆ ਬੈਠ ਵੀ ਦੇਖੀ ਲੈ, ਜਮਾਨੀ ਟੌਪ ਦੀ ਜਮਾ ਬੈਠ ਆ, ਦੇਖੀ ਦੇਖੀ ਲੈ,
ਮਾਰੀ ਮਾਰੀ ਗਾਰੀ ਫੇਸ ਤੇ ਕੈਮਰਾ ਮਾਰ ਦੇ।
ਬਾਹਲੀ ਚੰਗੀ ਆ ਅਸਲ ਯਾਰ।
ਬਿਊਟੀ ਵਾਲੇ ਪੱਖ ਚ ਆ ਗਈ ਤੇ ਬੱਚਾ ਉਦਾਂ ਦਾ ਪਾ ਦੂਗੀ।
ਦੰਦਾਂ 'ਚ ਵੀ ਦਿਖਾਣਾ ਸਿੱਗੀ ਯਾਰ, ਦੰਦਾਂ 'ਚ ਵੀ ਸਿੱਗੀ ਆ, ਉਹ ਨਹੀਂ ਹੈਗੀ।
ਠੀਕ ਹੈ ਗੱਲ। ਦੰਦਾਂ 'ਚ ਆ ਗਈ ਛੇ ਦੰਦ ਤੇ ਅੱਸੀ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਤੇ ਆਰਡਰ ਦੇਖੀ, ਆਰਡਰ ਦੇਖ ਕੇ ਮੈਂ ਕਹਿਣ ਲੱਗੇ ਨਾ,
ਇੱਥੋਂ ਦਿਖਾ ਦੇ ਗਾਰੀ ਆਰਡਰ ਤੋਂ।
ਤੇ ਕੱਦ ਬੇਟਾ ਦੀ ਕਾਈ ਨਹੀਂ ਹੈਗੀ, ਛੋਟੀ ਹੈ ਨਾ।
ਆ ਕੱਦ ਕਾਠ ਸੋਹਣਾ ਰੱਖਦੀ ਆ ਤੇ ਉਰਲੇ ਬੰਨੇ ਵੀ ਦਿਖਾ ਦੇ ਗਰੀ, ਅਗਲੇ ਬੰਨੇ ਵੀ ਨਾੜਾ ਨੂੜਾ ਦਿਖਾ ਦੇ ਇੱਥੋਂ ਸਮਾਰ ਕੇ।
ਆਰਡਰ ਤੇ ਦੇਖੀ ਨਾਣਾ ਦੇਖ ਗੁਰੀ, ਬਿਲਕੁਲ ਗੁਲਾਬੀ ਗੁਲਾਬੀ ਮਾਰਿਆ ਕੱਢ ਕੇ ਥਣਾ
ਤੇ ਨਾਲ ਆ ਗਈ ਬੱਚੀ। ਤੇ ਹੁਣ ਮਾਰ ਦੇ ਗਰੀ ਆ ਦੋ ਨੰਬਰ ਵਾਲੀ ਬੈਡ ਤੇ ਕੈਮਰਾ। ਇਹਦਾ ਦੰਦਾਂ ਦਾ ਕੀ ਸੀਨ ਹੈ ਜੀ?
ਵੀ ਦੰਦਾਂ 'ਚ ਤਾਂ ਨਹੀਂ ਭਰਾ ਮੇਰੇ ਚ, ਥੋੜਾ ਟਾਈਮ ਹੀ ਹੋਇਆ ਵੀ ਮੈਂ ਝੂਠ ਮਾਰੀ ਜਾਵਾਂ।
ਠੀਕ ਹੈ,
ਦੰਦਾਂ 'ਚ ਚੌਗੀ ਸਿੱਗੀ ਹੋਊਗੀ, ਉਮਰ ਦੀ ਛੋਟੀ ਹੈ ਵੀ ਹਲੇ।
ਠੀਕ ਹੈ। ਇਹ ਗਿਰਲੈਂਡੋ ਚ ਆ ਗਈ ਹੈ ਨਾ, ਇਹ ਗਿਰਲੈਂਡੋ ਕ੍ਰੋਸ ਅੰਗ ਦੇ ਵਿੱਚ ਆ ਗਈ ਆ, ਪਰ ਆ ਗਿਆ ਮੇਲ ਕਾਫ ਹਨਾ।
ਤੇ ਦੁੱਧ ਹਾਂ ਕਰ ਲੈਣ ਤੋਂ ਚੱਲ ਬਈ। ਆ ਬੱਚਾ ਬੜਾ ਸੋਹਣਾ ਪਾਇਆ ਨੇ ਬਈ ਯਾਰ, ਪਰ ਹੈ ਤਾਂ ਬੱਸਾ ਦੇਖੀ। ਹਾਂ
ਆਰਡਰ ਸੋਹਣਾ ਰੱਖਦੀ ਆ।
ਬੜਾ ਚੰਗਾ ਆਰਡਰ ਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਦਸ ਪੰਦਰਾਂ ਮਿੰਟ ਹੋਇਆ ਵੀਰੇ।
ਠੀਕ ਹੈ, ਜੇਰ ਜੱਪਾ ਇਹਦਾ ਪਊਗਾ ਜੀ।
ਜੇ ਤਾਂ ਆਪਾਂ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ ਬਾਈ ਨੂੰ।
ਠੀਕ ਹੈ ਗੱਲ।
ਤੇ ਲੇਵੇ ਦੀ ਆਰਡਰ ਦੇਖੀ ਕਿੰਨੀ ਸੇਫ ਆ, ਮੁੱਠੀ ਹੱਥਾਂ ਲੱਗਾ ਗੁਰੀ।
ਤੇ ਕੁਆਲਿਟੀ ਵੱਛੀ ਦੇ ਵਿੱਚ ਆ ਗਈ ਫੁੱਲ, ਥਣ ਬੜਾ ਸ਼ਾਨਦਾਰ ਲੱਗਿਆ ਤੇ ਥੋੜੀ ਬਹੁਤੀ ਬਾਦੀ ਆ ਨਾ ਗਾਂ।
ਤੇ ਹਾਂ ਤੇ ਇੱਕ ਵਾਰ ਵੱਧ ਮਾੜੀ ਮੋਟੀ ਜੀ ਬਾਦੀ ਕਿਉਂ ਹੁਣ ਫਿਰ ਮਿੱਠਾ ਪਾਇਆ ਨਾਲ ਦੀ ਨਾਲ ਖੰਡ ਖੁੰਡ ਪਾ ਦੀਦਾ।
ਠੀਕ ਹੈ ਗੱਲ। ਇਹਦਾ ਕੀ ਫਾਇਦਾ ਹੁੰਦਾ ਪਾਉਣ ਦਾ ਫਿਰ?
ਹਾਂ ਖੰਡ ਪਾਉਣਾ ਵੀਰੇ ਜੇਰ ਜੂਰ ਪੱਟੀ ਜਾਂਦੀ ਫਿਰ ਪੇਟ ਦੇ ਵਿੱਚ ਭਰ ਜਾਂਦਾ ਜਦੋਂ ਆਪਣਾ, ਤੇ ਭੁੱਖ ਜਿਹੜਾ ਹੁਣ ਉਹ ਜੇਰ ਵੀ ਨਹੀਂ ਪੈਂਦੀ ਭਰਾ ਯਾਰ।
ਠੀਕ ਹੈ ਗੱਲ। ਤੇ ਹਾਂ, ਕਿਉਂਕਿ ਗਿਰਲੈਂਡੋ ਵਾਲੇ ਅੰਗ ਤੁਹਾਨੂੰ ਤਾਂ ਦੱਸਿਆ ਵੀ ਆਰਡਰ ਦੇ ਉੱਤੇ ਵੀ ਦੇਖ ਸਕਦੇ ਹੋ, ਨਿਸ਼ਾਨ ਆ ਗਏ ਗਿਰਲੈਂਡੋ ਵਾਲੇ।
ਹਾਂ ਉਵੇਂ ਨਿਸ਼ਾਨ ਨੇ ਧੌਣ ਤੇ ਮੱਥੇ ਤੇ ਸਾਰਾ ਤਾਂ ਜਿਵੇਂ ਝਾਲਰ ਝੂਲਰ ਵੀ ਬਹੁਤ ਸੋਹਣੀ ਇਹਦੇ ਬੱਸੀ ਦੇ।
ਹਾਂ, ਪਛਾਣ ਵਾਲੇ ਬੰਨੇ ਆਰਡਰ ਤੇ ਵੀ ਗਿਰਲੈਂਡੋ ਟੱਚ ਆ ਗਈ ਥੋੜੀ ਜੀ, ਪਿਓਰ ਤਾਂ ਨਹੀਂ ਤੁਹਾਨੂੰ ਮੈਂ ਕਹਿ ਸਕਦਾ, ਗਰਲੈਂਡੋ ਟੱਚ ਆ ਗਈ ਜਿਵੇਂ ਤੁਹਾਨੂੰ ਮੈਂ ਦੱਸਿਆ।
ਹਾਂ ਤੇ ਆਰਡਰ ਉਡਰ ਬੜਾ ਸੋਹਣਾ ਲੱਗਿਆ ਬਾਈ ਹਨਾ। ਆਰਡਰ ਦਾ ਆਰਡਰ ਦਾ ਕਹਿ ਸਕਦੇ ਆਪਾਂ ਨਾ ਬਾਈ ਯਾਰ।
ਆਰਡਰ ਕੁਆਲਿਟੀ ਵੱਛੀ ਨੂੰ ਬਹੁਤ ਸੋਹਣੀ ਲੱਗੀ ਹੈ।
ਹਾਂ ਦੂਜਾ ਸੂਆ ਵੀਰੇ ਇਹ।
ਤੇ ਸੂਆ ਕਿਹੜਾ ਬਾਈ ਇਹਦਾ? ਦੂਜਾ ਸੂਆ।
ਦੇਖੀ ਥਣ ਦੇਖੀ ਆਹ ਲੱਗਿਆ ਬਾਈ ਯਾਰ,
ਸੂਆ ਆ ਗਈ ਬਾਈ ਕਹਿੰਦਾ ਦੂਜਾ, ਤੇ ਥਣ ਬੜਾ ਸੋਹਣਾ ਲੱਗਿਆ ਤੇ ਆਰਡਰ ਪੂਰਾ ਮਜ਼ਬੂਤ ਲੱਗਿਆ। ਬੋਚ ਕੇ ਬੋਚ ਕੇ ਹੌਲੀ ਲੈ ਚੱਲ, ਥੋੜਾ ਬੱਚੇ ਦਾ ਜ਼ਰੂਰ ਕਰੂਗੀ, ਥੋੜਾ ਟਕਾਈ ਨਾ ਕਰ ਲੈ ਇੱਥੇ।
ਹੌਲੀ ਹੌਲੀ ਲੈ ਜਾ ਪਿਆ ਹਾਈ ਛੜਕਾਈ ਨਾ ਲੈ ਜਾਂਦਾ,
ਘੂਰ ਦੇ ਘੂਰ ਦੇ ਮਾੜੀ ਜੀ ਮੂਹਰੋਂ ਘੂਰ ਦੇ, ਇੱਥੋਂ ਗਰੀ ਸਾਈਡ ਤੋਂ ਦਿਖਾ ਦੇ, ਸਾਈਡ ਵਾਲੇ ਪੱਖ ਤੋਂ ਦਿਖਾ ਦੇ। ਆਰਡਰ ਤੇ ਗਿਰਲੈਂਡੋ ਟੱਚ ਆ ਗਿਆ ਇਹਦੇ 'ਚ। ਲੈ ਚੱਲ, ਲੈ ਚੱਲ ਬਾਈ।
ਹੌਲੀ ਹੌਲੀ।
ਨਾਲ ਆ ਗਿਆ ਮੇਲ ਕਾਫ।
ਤੇ ਬਾਕੀ ਚੋਣ ਚਵਾਉਣ ਦੀ ਕਿਵੇਂ ਉਸਤਾਦ?
ਬਾਹਲੀ ਚੌਣ ਦੀ ਇੱਕ ਨੰਬਰ ਆ ਭਰਾ ਮੇਰਾ, ਚੀਪਾ ਮਾਰ ਕੇ ਦੱਸ ਦਿੰਦਾ ਕਹਿੰਦੇ ਬਾਕੀ ਦਾ
ਹਾਂ, ਇੱਥੋਂ ਇੱਥੋਂ ਪਤਾ ਲੱਗਦਾ ਆਰਡਰ ਦਾ ਹਨਾ, ਆਰਡਰ ਬੜਾ ਲੱਗਿਆ ਬੈਠ ਨੂੰ, ਕਿਉਂਕਿ ਜਦੋਂ ਜੇਰ ਜੱਪਾ ਪੈ ਗਿਆ ਹੋਰ ਵੀ ਅੜ ਜੂਗੀ ਥੱਲਿਓ।
ਨਾ ਬਾਹਲਾ ਤਕੜਾ ਆਰਡਰ ਲੱਗਿਆ ਬੈਠ ਦੇ।
ਇਹ ਵੀ ਤੁਹਾਨੂੰ ਗੱਲਬਾਤ ਦੱਸ ਦੇਣਾ।
ਆਰਡਰ ਦੇਖੀ, ਆਰਡਰ ਮੂਹਰੇ ਦਿਖਾਉਣ ਵੀ ਦਿਖਾ ਦੇ, ਬਾਹਲੇ ਚੰਗੇ ਲੱਗਿਆ ਅਸਲ ਦੇਖੀ, ਗਲਾਸ ਵਾਲਾ ਥਣ ਲੱਗਿਆ ਹੋਇਆ।
ਤੇ ਉਦੋਂ ਬਾਅਦ ਅੜ ਜੂਗੀ ਜਦੋਂ ਜੇਰ ਜੱਪਾ ਇਹਦਾ ਦਾਰੂ ਪੈ ਗਿਆ।
ਧਾਰਾਂ ਦੇ ਇੱਕ ਨੰਬਰ ਆ ਭਰਾ ਮੇਰੇ, ਜੋ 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 ਆਹ ਇੱਕ ਨੰਬਰ ਆ ਚਵਾਈ ਦਾ, ਹੱਥ ਲਾਉਣ ਦੀ ਵੀ ਲੋੜ ਨਹੀਂ ਹੁੰਦਾ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ?
ਹਾਂ, ਇੱਕ ਨੰਬਰ ਹੈ। ਰੇਟ ਆਪਾਂ ਜੇ ਪਝੱਤਰ ਕਾ ਸੱਤਰ ਕਾ ਜੇ ਤਾਂ ਵੀ ਥੋੜਾ, ਪਰ ਮੁੱਲ ਆਪਾਂ ਆਫਰ ਹੀ ਦੇਣਾ, ਬਾਹਠ ਹਜ਼ਾਰ ਦੀ ਦੇ ਦਾਂਗੇ ਆਪਾਂ, ਬਿਲਕੁਲ ਬਾਹਠ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਬਾਹਠ ਹਜ਼ਾਰ ਦੀ ਯਾਰ।
ਹੈ ਬਾਹਠ ਦੀ ਦੇ ਦਾਂਗੇ।
ਲੇਬਾ ਦੇਖੀ, ਗੁੜ ਦਾ ਗੱਟਾ ਲਈ ਫਿਰਦੀ ਆ ਬਸ ਯਾਰ, ਸਿਰਫ ਬਾਹਠ ਹਜ਼ਾਰ ਦੀ ਦੇ ਦਾਂਗੇ।
ਇਹ ਇਹ ਵੱਛੀ ਬਾਈ ਕਹਿੰਦਾ ਸਿਰਫ ਬਾਹਠ ਦੀ ਦੇ ਦਾਂਗੇ, ਕਿਉਂਕਿ ਕਈ ਭਰਾ ਕਹਿਣਗੇ ਇਹਦੀਆਂ ਧਾਰਾਂ ਨਹੀਂ ਮਾਰੀਆਂ, ਕਿਉਂਕਿ ਤਾਜ਼ੀ ਸੂਈ ਆ ਹਜੇ ਹੁਣੇ।
ਤਾਜੀ ਸੂਈ ਚਵਾਈ ਦੀ ਤਾਂ ਇੱਕ ਨੰਬਰ, ਆਪਾਂ ਕੋਈ ਹੱਥ ਲਾਉਣਾ ਪਾਸ ਕਰ ਲਓ।
ਉਹ ਆਪਦੀ ਚਾਹੇ ਤੁਸੀਂ ਪਾਸ ਕਰ ਲਿਓ ਆਪ, ਕੋਈ ਚੱਕਰ ਨਹੀਂ।
ਮੈਂ ਤਾਜੀ ਸੂਈ ਕਾਹਨੂੰ ਮੈਂ ਪਰੇਸ਼ਾਨ ਜੀ ਕਰ ਰਿਹਾ, ਹਾਲੀ ਮਿੰਟ ਹੀ ਦਸ ਹੋਇਆ।
ਠੀਕ ਆ ਗੱਲ,
ਹਾਂ, ਜੇ ਆਪਾਂ ਜੇ ਕਿਸੇ ਨੇ ਵੀਡੀਓ ਕਾਲ ਲਿੱਤਾ ਨੰਬਰ ਬਣੇ ਮਰਵਾ ਵੀ ਦੇਵਾਂਗੇ, ਕੋਈ ਚੱਕਰ ਨਹੀਂ।
ਠੀਕ ਆ ਗੱਲ,
ਇੱਥੇ ਆ ਕੇ ਲੈ ਕੇ ਨਹੀਂ, ਇੱਥੇ ਲੈ ਜਾ, ਕੋਈ ਆਪਾਂ ਨੂੰ ਇਤਰਾਜ਼ ਨਹੀਂ।
ਠੀਕ ਆ ਗੱਲ। ਤੇ ਹੁਣ ਮਾਰ ਗਿਆ ਨਿਗਾਹ ਤਿੰਨ ਨੰਬਰ ਵਾਲੀ ਤੇ,
ਹਾਂ, ਜਰਸੀ ਆ ਤਿੰਨ ਨੰਬਰ ਜਰਸੀ ਬਾਈ ਠੰਡੀ ਦੇਖੀ ਆ, ਬੋਰਾ ਲੇਬਰ ਲਈ ਫਿਰਦੇ ਇਹਨੇ ਬਾਈ ਬਾਈ ਤੋਂ ਤੇਈ ਕਿਲੋ ਦੁੱਧ ਕਢਾਇਆ ਦਾ ਗੁਰੀ ਦੇਖੀ।
ਇੰਨਾ ਦਾ ਸਿਸਟਮ। ਥਣ ਦਿਖਾਈ ਕਰੀ, ਜੰਗਾੜ ਬਹੁਤ ਭੈੜਾ ਲੱਗਿਆ ਨਾ।
ਹਾਂ ਦੇਖੀ ਲੈ,
ਲੈ ਚੱਲ ਲੈ ਚੱਲ ਲੈ ਚੱਲ ਇਹਨੂੰ। ਸੂਆ ਬਾਈ ਜੀ ਇਹਦਾ
ਦੂਜਾ ਸੂਆ ਵੀਰੇ, ਬਾਈ ਤੇਈ ਕਿਲੋ ਦੁੱਧ ਕੱਢਿਆ ਹੋਇਆ ਇਹਦਾ। ਆ ਦੋਨੇ ਆਪਾਂ ਇਕੱਠੇ ਲਈ ਨੇ ਆਪਣਾ।
ਸੂਆ ਆ ਗਿਆ ਦੂਜਾ, ਤੇ ਝੋਲਾ ਬਹੁਤ ਚੰਗਾ ਥੱਲੇ, ਆਰਡਰ ਫੁੱਲ ਖੁੱਲਾ ਬਣਾਊਗੀ,
ਹਾਂ ਹੱਦੋਂ ਚੱਲ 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 ਕਰਮ ਵਾਲੀਏ
ਆਰਡਰ ਐਸਾ ਬਣਾ ਦੂਗੀ ਵੀ ਬੈਠੂਗੀ ਮਸਾਂ, ਕਿਉਂਕਿ ਝੋਲ ਦੱਸਦੀ ਆ ਬੈਠ ਵੀ।
ਹਮ ਅਸਾਂ। ਹਾਂ
ਝੋਲ ਬਹੁਤ ਸ਼ਾਨਦਾਰ ਹੈ ਤੇ ਧੁੱਪ ਧੱਪ 'ਚ ਜਿਵੇਂ ਮਰਜ਼ੀ ਬੰਨੀ ਰੱਖਿਓ।
ਮਰਜ਼ੀ ਜਮਾਂ
ਗਰਮੀ ਦੇ ਵਿੱਚ ਚੱਲਣ ਵਾਲੀਆਂ ਆਈਟਮਾਂ ਦਿਖਾ ਰਿਹਾ ਤੁਹਾਨੂੰ ਅੱਜ ਇਹ ਮੈਂ। ਉਹ ਸੀਨ ਨਹੀਂ ਹੈਗਾ ਇਹ ਵੀ ਗਰਮੀ ਗੁਰਮੀ ਮੰਨ ਜਾਣਗੀਆਂ, ਗਰਮੀ ਮੰਨਣ ਵਾਲਾ ਸੀਨ ਨਹੀਂ ਹੈਗਾ ਇਹਨਾਂ ਦਾ ਬਿਲਕੁਲ ਵੀ।
ਦੇਖੀ ਜਿੱਥੇ ਮਰਜ਼ੀ ਖੜੇ, ਦੇਖੀ ਬੰਟੇ ਖੇਡੀ ਚੱਲ, ਦੇਖੀ ਲੈ, ਦੇਖੀ ਲੈ,
ਗਰਮੀ ਵਾਲਾ ਸਿਸਟਮ ਨਹੀਂ ਦਾ ਬਾਈ ਕਹਿੰਦਾ।
ਦੇਖੀ ਕੋਈ ਗੁਰੀ ਦੇਖੀ ਆਹ
ਆਹ ਦਿਖਾ ਦੇ ਗਰੀ ਸਾਈਡ ਤੋਂ ਹੋ ਗਈ। ਹਾਂ, ਝੋਲਾ ਦਿਖਾ ਦੇ ਇਹਦਾ ਵੀ ਆਹ ਸਿਸਟਮ ਜਿਹੜਾ ਦੇਖ ਲੈ ਕਿੱਥੇ ਆ ਕੇ ਗੱਲ ਖੜੂਗੀ।
ਤੇ ਬੰਟੇ ਖੇਡੀ ਚੱਲੀ, ਕੋਈ ਗੁਰੀ ਉਹ ਕੰਮ ਨਹੀਂ ਹੈਗਾ।
ਆ ਗਈ ਗੱਬਣ ਨਾਲੇ ਹਨਾ।
ਹਾਂ ਗੱਬਣ ਆ ਗਈ ਬੰਟੇ
ਤੋਰ ਮਾੜੀ ਜੀ ਕਹਾਂ ਨੂੰ ਤੋਰ, ਵਜੂਦ ਵੀ ਚੰਗਾ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਦੇ ਵਿੱਚ ਹਫਤਾ ਕਰਨਾ, ਹਫਤਾ ਕਰ ਬਸ ਛੇ ਸੱਤ ਦਿਨ ਲੈ ਜੂਗੀ, ਇੱਕ ਦਿਨ ਘੱਟ ਵੀ ਲਿਆ ਸਕਦੇ, ਇੱਕ ਦਿਨ ਵੱਧ ਵੀ ਲਿਆ ਸਕਦੇ ਨਾ ਬਾਈ।
ਠੀਕ ਆ ਗੱਲ, ਕਮਾਲ ਆ ਬਾਈ ਇੱਥੇ।
ਕਮਾਲ ਆ ਗਿਆ ਨਹੀਂ?
ਇਹ ਆ ਗਈ ਗਰਮੀ ਦੇ ਵਿੱਚ ਚੱਲਣ ਵਾਲੀ।
ਹਾਂ ਜਰਸੀ ਦਾ ਕ੍ਰੋਸ ਜਾ ਗਿਆ ਬਾਈ ਯਾਰ।
ਹਾਂ, ਜਰਸੀ ਥੋੜੀ ਜਿਹੀ ਕ੍ਰੋਸ ਅੰਗ ਦੇ ਵਿੱਚ ਆ ਗਈ।
ਹਾਂ ਕ੍ਰੋਸ ਅੰਗ ਦੇ ਵਿੱਚ ਆ ਗਈ, ਨਜ਼ਾਰੇ ਦੇ ਦੂ ਬਾਈ ਇਹ।
ਦੁੱਧ ਚੰਗਾ ਪਾ ਦੂ, ਦੁੱਧ ਪਾ ਦੂਗੀ ਸੱਜਣੋਂ ਮੱਝਾਂ ਨਾਲ ਦਾ। ਥਣ ਬਹੁਤ ਚੰਗਾ ਲੱਗਿਆ ਬੱਚੇ ਨੂੰ।
ਗਲਾਸ ਵਾਲਾ ਥਣ ਲੱਗੇ, ਜਿੱਥੇ ਖੜਾ ਦੇਂਗਾ ਮੈਂ ਉੱਥੇ ਹੀ ਖੜ ਜੂ, ਦੇਖੀ ਲਾ ਉੱਥੇ ਹੀ ਖੜ ਜੂ, ਜਿੱਥੇ ਕਹੇ ਉੱਥੇ ਲੈ, ਉਹ ਕੰਮ ਨਹੀਂ।
ਠੀਕ ਆ, ਸੁਭਾਅ ਦੀ ਠੰਡੀ ਆ। ਗਾਂਹ ਵਾਲੇ ਬੰਨੇ ਵੀ ਹੱਥ ਮਰਵਾ ਦੂ, ਕੋਈ ਲੱਤ ਛਾੜ ਵਾਲਾ ਕੰਮ ਤਾਂ ਨਹੀਂ।
ਫੜ ਲੈ ਮਰਵਾ ਲੂ ਕੁਛ ਨਹੀਂ। ਨਾ ਨਾ
ਇੱਥੋਂ ਦਿਖਾ ਦੇ ਰੂ, ਇੱਥੋਂ ਇੱਥੋਂ ਦਿਖਾ ਦੇ ਸਮਾਰ ਕੇ। ਲੈ ਚੱਲ ਬਈ ਅੰਦਰ। ਬਾਕੀ ਤੁਸੀਂ ਚਾਹੇ ਨੇੜੇ ਆ ਕੇ ਦੇਖ ਲਓ, ਕੋਈ ਸ਼ੱਕ ਵਾਲੀ ਗੱਲ ਨਹੀਂ।
ਨੇੜੇ ਆ ਕੇ ਭਾਵੇਂ ਚਾਰ ਬੰਦੇ ਨਾਲ ਲਿਆ ਵੀ ਕੋਈ ਚੱਕਰ ਨਹੀਂ ਆਪਾਂ ਨੂੰ ਵੀ ਰਾਜਾ।
ਹਾਂ, ਐਨ ਤਸੱਲੀ ਕਰਕੇ ਦੇ ਦੇਵਾਂਗੇ ਬਾਈ ਕਹਿੰਦਾ, ਪੂਰੀ ਤਸੱਲੀ ਕਰਾ ਦਾਂਗੇ।
ਹਾਂ
ਜਿਹੜੇ ਭਰਾ ਨੇ ਲੈ ਕੇ ਜਾਣੀ ਹੈ। ਦਿਨ ਪੰਜ ਤੋਂ ਸੱਤ ਬਾਕੀ ਨੇ।
ਹਾਂ ਇਹ ਬਾਈ ਸੌ
ਰਿਕਾਰਡ ਇਹਦਾ ਪਹਿਲਣ ਦਾ ਤੁਹਾਨੂੰ ਦੱਸਿਆ ਵੀ ਵੀਹ ਕਿਲੋ ਦੇ ਆਸ-ਪਾਸ ਦਾ ਹੈ।
ਹਾਂ ਵੀਹ ਤੋਂ ਬਾਹਰ ਹੀ ਕੱਢਿਆ ਨੇ ਯਾਰ ਬਾਈ ਯਾਰ, ਦੋਨੇ ਇਕੱਠੀ ਨੇ ਆਪਾਂ ਬੰਦੇ ਤੋਂ।
ਠੀਕ ਹੈ ਗੱਲ, ਠੀਕ ਹੈ ਜੀ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਠੀਕ ਹੈ ਕਾਲੀ ਦੇ ਰੇਟ ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ ਬਾਈ ਯਾਰ,
ਇਹ ਦੇ ਦਾਂਗੇ ਬਾਈ ਕਹਿੰਦਾ ਅੱਜ ਦਾ ਰੇਟ ਆ ਜਿਹੜਾ ਬਹੱਤਰ ਦਾ।
ਬਹੱਤਰ ਹਜ਼ਾਰ ਦੇ।
ਇਹ ਹੈਗਾ ਗੱਬਣ ਵਾਲਾ ਰੇਟ, ਸੂਣ ਵਾਲਾ ਸੀਨ ਹੋਰ ਹੋ ਜਾਂਦਾ, ਪਰ ਟੈਰੀ ਕਾਟ ਵਰਗਾ ਪਿੰਡਾ ਬਰੀਕ ਪਿੰਡਾ
ਹਾਂ ਬਾਹਰ ਨਹੀਂ ਦਾ ਪਿੰਡਾ ਪਿਆ ਦੇਖ ਲੈ, ਲੈ ਲੂਈ ਲੂਈ ਬਾਹਲੀ ਨਹੀਂ ਚੰਗੀ ਆ ਭਰਾ ਮੇਰੇ।
ਇੱਥੋਂ ਥਣ ਬਹੁਤ ਸੋਹਣਾ ਰੱਖਦਾ, ਚਾਰੇ ਥਣ ਐ ਰੱਖਦੇ ਜਮਾ ਟੌਪ ਤੇ। ਇਹ ਮੁੱਠੀ ਵਾਲਾ ਥਣ ਆ ਗਿਆ ਵੀ ਹਿੱਲਣ ਜੁੱਲਣ ਵਾਲੀ ਤਾਂ ਇਹਨੂੰ ਹਰਕਤ ਹੀ ਨਹੀਂ ਹੈਗੀ ਲੈ ਕੇ।
ਨਾ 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 ਰੱਬ ਨੇ ਇਹਨੂੰ ਲਾਇਆ ਨਹੀਂ ਹੱਥ ਲੱਤ ਮਾਰਨ ਦਾ, ਆਪਾਂ ਆਪ ਦਾ ਆਪ ਗੁਰੀ ਬਾਹ ਸੋਹਣਾ ਗੂੰਦੀ ਮਾਰਦੀ ਆ ਲੈ
ਲਾ ਦੇਖੀਏ ਚੇਪਾ ਕਿਸਾ ਮਾਰਦੀ ਆ। ਹਫਤਾ ਘੱਟੋ ਘੱਟ ਕੱਢ ਦੂਗੀ ਹਜੇ ਇਹ, ਇੱਕ ਹਫਤਾ ਘੱਟੋ ਘੱਟ।
ਹੈ ਬਿਲਕੁਲ ਲੈ
ਬਾਕੀ ਗੱਡੀ 'ਚ ਚੜ ਕੇ ਹੈ ਨਾ ਪਸ਼ੂ ਕਈ ਵਾਰੀ।
ਲੈ ਦੇਖੀ ਗੂੰਦੀ ਮਾਰਦੀ ਆ, ਸਾਹਿਤ ਹੀ ਮਾਰਦੀ ਆ ਤਾਂ।
ਕੀ ਦੱਸਿਆ ਰੇਟ ਦਾ?
ਇਹ ਬਹੱਤਰ ਹਜ਼ਾਰ ਦੀ ਬਸ ਸਿਰਫ ਬਹੱਤਰ ਦੀ ਦੇ ਦਾਂਗੇ।
ਦੇ ਦਾਂਗੇ। ਠੀਕ ਆ।
ਕੱਦ ਵੀ ਤੇ ਪੂਰਾ ਵਧੀਆ ਬੜਾ ਮੇਰਾ, ਐਂ ਵੀ ਛੋਟੀ
ਕੱਦ ਕਾਠ ਵੀ ਚੰਗਾ। ਤੇ ਹੁਣ ਮਾਰਦੇ ਕਰੀ ਬਲੈਕ ਤੇ ਕਾਲੇ ਰੰਗ ਨਾੜਾ ਇਹਦੇ ਪਿੰਡੇ ਦੇ ਵੀ ਵਾਲੀਆਂ ਨੇ।
ਜਰਸੀ ਦੇਖੀ ਮੂਹਰੇ ਲੇਬਲ ਆਰਡਰ ਦੇਖੀ, ਆਰਡਰ ਤੇ ਨਾੜਾ ਨੂੜਾ ਦੇਖੀ ਕਿਵੇਂ ਨੇ ਬਾਈ ਇਹਦੇ ਵੀ। ਹਾਂ ਦੇਖੀ ਲੈ, ਐਂ ਬਹਿ ਜਾ,
ਸੁਭਾਅ ਦੀ ਵੀ ਠੰਡੀ ਹੈ ਨਾ, ਭਾਲ ਕੇ ਕਿੱਥੋਂ ਲਿਆਉਣਾ
ਬਾਹਲੀ ਠੰਡੀ ਆ ਹੱਦੋਂ ਵੱਧ ਭਰਾ, ਹੱਥ ਮਾਰ ਕੇ ਲੈਣੀ ਆ ਭਰਾ ਮੇਰੇ ਆਪਾਂ।
ਆ। ਦਿਖਾ ਗਰੀ ਇਹਦੇ ਤੇ ਆਹ ਸਿਸਟਮ ਇਹ ਵੀ ਚੰਗਾ ਬਣਾਊਗੀ।
ਲੈ ਦੋਨੇ ਹੀ ਐ ਨੇ ਇੱਕ ਇੱਕ ਘਰੋਂ ਆਈਆਂ ਨੇ ਬਾਈ, ਬਾਈ ਬਾਈ ਇੱਕੀ ਬਾਈ ਬਾਈ ਕਿਲੋ ਦੁੱਧ ਕੱਢਿਆ ਹੋਇਆ ਉਹਨਾਂ ਦਾ।
ਤੋੜ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਤੇ ਦੂਜਾ ਸੂਈ ਦਾ, ਦੋਨੇ ਆਪਾਂ ਇਕੱਠੀਆਂ ਲਈਆਂ।
ਤੇ ਗਲਾਈ ਗਲੂਈ ਬਹੁਤ ਆ ਸੋਹਣੀ, ਗੋਲਾ ਲੱਗਿਆ ਨਾ।
ਹਾਂ ਹਾਂ ਇੱਕ ਨੰਬਰ ਆ ਬਾਈ ਯਾਰ,
ਲੈ ਚੱਲ ਇਹਨੂੰ। ਤੇ ਕਲਰ ਵਾਈਜ਼ ਬਹੁਤ ਸ਼ਾਨਦਾਰ ਆ ਗਈ, ਜੈਡ ਬਲੈਕ ਆ ਗਈ ਸਾਰੀ,
ਜਮਾ ਜੱਡ ਵਿੱਚ ਬਾਈਆਂ ਦਾ ਫੋਨ ਦੇ ਵਿੱਚ ਲੈਣੀ ਕਾਲੀ ਹੈਗੀ।
ਜੈਡ ਬਲੈਕ ਆ, ਥਣ ਵੀ ਬਲੈਕ ਆ ਗਏ, ਆਰਡਰ ਤੇ ਰੰਗ ਵੀ ਸਾਰੀ ਗੱਲਬਾਤ ਬਲੈਕ।
ਹਾਂ ਤੇ ਝੋਲੀ ਦੇ ਘੱਗਰਾ ਥੱਲੇ ਕਿਵੇਂ ਲਈ ਫਿਰਦੀ ਆ ਬਸ, ਦੋਨੇ ਇਕੱਠੀਆਂ ਹੀ ਹੋਈਆਂ ਨੇ ਭਰਾ ਮੇਰਾ, ਇੱਕ ਕੱਢਣ ਦਾ ਆਪ ਦੀ ਬੱਟਾ ਇਹਨਾਂ ਦਾ ਬਸ।
ਇਹ ਕਿਆ ਇੱਕ ਦਿਨ ਕੱਢ ਦੂੰ। ਵਜੂਦ ਇਹਦਾ ਵੀ ਚੰਗਾ ਹੈ ਨਾ, ਜਾਨ ਜੂਨ ਚੰਗੀ ਆ ਉੱਪਰੋਂ,
ਹਾਂ ਵਜੂਦ ਵਜਨ ਵਾਲੀ ਆ, ਤੇ ਮੂੰਹ ਦੀ ਕੁਆਲਿਟੀ ਦੇਖੀ ਕਿੰਨੀ ਚੰਗੀ ਆ ਬਾਈ ਯਾਰ।
ਵਜਨ ਬਹੁਤ ਆ ਬੈੜ ਚ, ਬੱਚੇ ਸੋਹਣੇ ਪਾ ਦੂਗੀ ਜਰਸੀ ਦੇ, ਐਚ ਐਫ ਦੇ, ਤੇ ਆਰਡਰ ਐ ਰੱਖੂ ਗੋਲ ਜਮਾ।
ਹੂੰ ਹੂੰ ਬਿਲਕੁਲ ਵੀਰੇ ਯਾਰ।
ਲੈ ਚੱਲ ਲੈ ਚੱਲ ਬਾਈ। ਦਿਨ ਕਿੰਨੇ ਦੱਸੇ ਦੀ ਬਾਈ? ਤੇ
ਵੀਰੇ ਹਫਤਾ ਕੁ ਕਿਹਾ ਜਾਣੇ ਉਹਨਾਂ ਨੂੰ,
ਤੇ ਇੱਥੋਂ ਤੋਰਾ ਤੂਰਾ ਕਰਾ ਦੇ ਗਰੀ ਚੈੱਕ। ਆਰਡਰ ਫੁੱਲ ਬਣਾਉਣਗੀਆਂ ਦੋਨੇ ਗੱਬਣ ਗਾਵਾਂ ਨੇ ਇਹਦੀਆਂ।
ਇੱਕੀ ਬਾਈ ਕਿਲੋ ਦੁੱਧ ਕਢਾਇਆ ਇਹਦਾ ਵੀ ਭਲੂਣ ਦਾ ਬਈ ਗੁਰੀ।
ਕਮਾਲ ਆ ਬਾਈ, ਇੱਥੇ ਗੋਬਰ ਟੈਟ ਮਾਰਦੀ ਆ, ਸੂੰਦੀ ਨਹੀਂ ਪੰਜ ਸੱਤ ਦਿਨ।
ਲੈ ਦੇਖ ਐਂ ਬਹਿ ਦੇਖ ਲੈ, ਪਰ ਆਂਦੀ ਬੰਟੇ ਖੜੀ ਆ ਰਾਹ ਦੇ, ਉਹ ਕੰਮ ਨਹੀਂ ਹੈਗਾ। ਲੈ ਸੂਏ ਤੇ ਫਿਰਦੇ ਦੇਖੀ ਐ, ਉਹ ਕੰਮ ਨਹੀਂ।
ਠੀਕ ਹੈ, ਗੱਬਣ ਆ ਵੈੜ ਹੈਗੇ ਸੂਈ ਨਾਲ।
ਲੈ ਗੱਬਣ ਆ ਗਈ ਸੂਈ ਨਾ ਮੰਨ ਲਿਓ ਕਿਰਾ,
ਠੀਕ ਹੈ ਗੱਲ, ਕਮਾਲ ਆ ਬਾਈ। ਦੰਦ ਤਾਂ ਨਹੀਂ ਦੇਖੇ ਦੇ?
ਦੰਦ ਨਹੀਂ ਦੇਖੇ ਮੈਂ ਯਾਰ ਐਵੇਂ ਦੱਸਾਂ, ਬਸ ਸਿੱਗੀ ਝੋਗੀ ਹੋਊਗੀ ਦੰਦਾਂ ਦੀ, ਪਰ ਦੂਜਾ ਸੂਆ ਤਾਂ ਬੱਸੀ ਜਵਾਨੀ ਵਾਲੀ ਚੌਗੀ ਸਿੱਗੀ
ਠੀਕ ਹੈ ਗੱਲ, ਠੀਕ ਹੈ। ਵਜੂਦ ਚੰਗਾ, ਲੈਗ ਸਕੋਰ ਵੀ ਪੂਰਾ ਮਜ਼ਬੂਤ ਹੈ। ਤੇ ਯਾਰ ਇਹਨਾਂ ਨੇ ਜਿਹੜਾ ਮੌਸਮ ਆ ਰਿਹਾ ਅੱਗੇ, ਸੀਜ਼ਨ 'ਚ ਚੱਲਣ ਵਾਲੀਆਂ ਗਾਵਾਂ ਨੇ।
ਇਹ ਨਾ ਤਾਂ ਆਪਣੇ ਬਾਹਰ ਹੀ ਬੈਠੀ ਹੁੰਦੀ ਨਗਰੀ ਇੱਥੇ ਆ ਦੇਖਣ ਲਈ।
ਲੋ ਜੀ,
ਲੋ ਲੋ ਇਹਨਾਂ ਨੂੰ ਕੀ ਹੁੰਦਾ ਇਹਨਾਂ ਨੂੰ ਕਰਮ ਵਾਲਿਆਂ ਨੂੰ।
ਠੀਕ ਹੈ ਗੱਲ। ਕ੍ਰੋਸ ਅੰਗ ਦੇ ਵਿੱਚ ਜਿਹੜੀਆਂ ਬੈੜਾਂ ਆ ਗਈਆਂ, ਇਹਨਾਂ ਦਾ ਇਹ ਫਾਇਦਾ ਹੁੰਦਾ ਵੀ ਇਹ ਗਰਮੀ ਵੀ ਚੱਲਣਗੀਆਂ ਤੇ ਸਰਦੀ ਦਾ ਇਹਨਾਂ ਨੇ ਚੱਲਣੀ ਚੱਲਣਾ, ਹਰੇਕ ਸੀਜ਼ਨ ਚੱਲਣ ਵਾਲੀਆਂ ਗਾਵਾਂ ਨੇ ਜਿਹੜੀਆਂ ਤੁਹਾਨੂੰ ਅੱਜ ਆਪਾਂ ਦਿਖਾ ਰਹੇ ਹਾਂ।
ਆ ਕਰਾਓ ਸੰਗ ਦੇ ਵਿੱਚ ਮੇਰੀ ਗਾਂ ਦੇਸੀ ਖੜੀ ਆਪਣੀ ਥਾਰ ਪਾਰ। ਹਾਂ ਬਿਲਕੁਲ
ਇਹਦੇ ਚਮਕੌਰ ਪੈਸੇ ਕਿੰਨੇ ਲੈ ਲਾਂਗੇ ਆਪਾਂ ਇਹ ਬੈੜ ਦੇ?
ਨਜ਼ਾਰੇ ਦੇ ਪੈਸੇ ਬਹੱਤਰ ਦੀ ਹੋਈ ਦੇ ਦਾਂਗੇ ਬਈ ਰਾਜਾ। ਅੱਜ ਦਾ ਆਪਾਂ
ਇੱਕ ਚਾਲੀ ਦਾ ਜੋੜਾ ਹੋ ਜਾਊਗਾ, ਇੱਕ ਲੱਖ ਤੇ ਚੁਤਾਲੀ ਬਣਦਾ ਜੇ ਜੋੜਾ ਲੈਣਾ ਹੈ, ਇੱਕ ਲੱਖ ਤੇ ਬਿਆਲੀ ਦਾ ਆ ਬਾਈ ਕਹਿੰਦਾ ਇੱਕ ਲੱਖ ਤੇ ਬਿਆਲੀ ਹਜ਼ਾਰ ਦਾ ਇਹ ਜੇ ਜੋੜਾ ਕਿਸੇ ਭਰਾ ਨੇ ਲੈਣਾ, ਜੋੜਾ ਦੇ ਦਾਂਗੇ, ਬਾਕੀ ਮਾਨਤਾਨ ਹੋ ਜੂ।
ਬਿਆਲੀ ਦੇ ਦੇ ਬਿਆਲੀ ਦੇ ਦੇ ਦਾਂਗੇ ਭਰਾ ਮੇਰੇ, ਮੈਂ ਕਹਿੰਦਾ ਸੀ ਬਿਆਲੀ ਦੇ ਦੇ ਦਾਂਗੇ, ਹਜ਼ਾਰ ਹਜ਼ਾਰ। ਦੇਖੀ ਲੈ ਲੈ ਘੱਗਰੇ ਦੇਖ ਮੈਂ ਦੋਨਾਂ ਉਹਦੇ ਉੱਧਰ ਇੱਧਰ ਦੇਖ ਲੈ, ਉਹ ਠੰਡੀਆਂ ਨੇ, ਉਹ ਨਹੀਂ ਹੈਗੇ ਲੱਤਾਂ ਮਾਰਨ ਵਾਲੀਆਂ, ਦੇਖੀ ਗਾਈਆਂ ਆਪਣੀਆਂ।
ਲੈ ਇੱਧਰਲੇ ਬੰਨੇ ਵੀ ਦਿਖਾ ਦੇ ਝੋਲਾ। ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ। ਤੇ ਇੱਕ ਇੱਕ ਤਾਂ ਗਰਲੈਂਡੋ ਚ ਪੈਂਦੀ ਬੈੜ ਆ ਇਹ, ਸਿਰਫ ਬਾਈ ਕਹਿੰਦਾ ਤਾਜੀ ਸੂਈ ਬਾਟ ਦੀ ਦੇ ਦਾਂਗੇ। ਦਿਖਾਈ ਲੇਵਾ ਕੈਸਾ ਬਣਾਈ ਜਾਂਦੀ ਆ, ਗੁੜ ਦਾ ਗੱਟਾ ਅੜੀ ਖੜੀ ਆ ਥੱਲਿਓਂ।
ਬਾਹਲੀ ਚੰਗੀ ਆਸਲ ਜੇ ਪੱਕਦਾ ਹੋਰ ਆਇਆ ਹਲ ਤਾਂ ਬਾਹਲਾ ਵਿੱਚ ਦੁੱਧ ਨੇ ਵੀਹ ਕਿਲੋ ਕੱਢਿਆ ਹੈਗਾ ਬਈ ਇਹਦਾ ਬਾਈ ਤੇ ਹੈ ਜੇ ਰਹਤੀ ਉਹ ਦੱਸੂ ਫਿਰ ਬੈਠ।
ਤੇ ਇੱਕ ਉਹ ਬੱਚੀ ਦਿਖਾ ਦੇ ਉਹਦੇ ਨਾਲ ਬੱਚੀ ਆ। ਆ ਜਦੋਂ ਬਾਈ ਕਹਿੰਦਾ ਜੇਰ ਜੂਰ ਪੈ ਗਈ, ਉਸ ਤੋਂ ਬਾਅਦ ਹੋਰ ਵੀ ਕੁਆਲਿਟੀ ਭਰ ਜੂਗੀ ਲੇਵਾ ਥੱਲਿਓਂ।
ਹਾਂ ਦੋਨੇ ਸਾਰੀਆਂ ਕੱਦ ਵਾਲੀਆਂ ਬਣਾ ਦੱਸ ਵੀਰੇ ਬਾਈ ਕਿਵੇਂ।
ਤੇ ਸੰਪਰਕ ਬਾਈ ਨਾਲ ਆ, ਸੰਪਰਕ ਬਾਈ ਨਾਲ ਕਰ ਲਿਓ, ਤਸੱਲੀ ਕਰਕੇ ਬਾਈ ਤੋਂ ਲੈ ਜਾਓ ਖਰੀਦ ਕੇ।